ਲੁਧਿਆਣਾ ਦੀ Punjab state ਲਾਟਰੀਜ ਕੈਂਪਸ ਦੇ ਮੁੱਖ ਦਫ਼ਤਰ ਵਿੱਚ ਸਮਰ ਸਪੈਸ਼ਲ ਬੰਪਰ ਹੈ ਜਿਹੜਾ 2024 ਦੇ ਡਰਾਅ ਕੱਢੇ ਗਏ, ਜਿਸ ਵਿੱਚ 2.5 ਕਰੋੜ ਦੇ ਇਨਾਮ ਹੈ ਜਿਹੜਾ ਕੱਢਿਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਆਈਏਐਸ ਡਿਪਟੀ ਕਮਿਸ਼ਨਰ ਕ੍ਰਿਤਿਕਾ ਗੋਇਲ ਨੇ ਦੱਸਿਆ ਕਿ ਲਗਭਗ 6 ਕਰੋੜ 63 ਲੱਖ ਦੇ ਇਨਾਮ ਕੱਢੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਪਹਿਲਾ ਇਨਾਮ 2.5 ਕਰੋੜ ਦਾ ਹੈ ਅਤੇ ਉਸ ਤੋਂ ਬਾਅਦ 10 ਲੱਖ ਦੇ ਕਈ ਇਨਾਮ ਅਤੇ 5-5 ਲੱਖ ਦੇ ਕਈ ਇਨਾਮ ਹੈ ਜਿਹੜੇ ਕੱਢੇ ਗਏ ਨੇ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਅੱਜ ਸਾਡਾ ਸਪੈਸ਼ਲ ਸਮਰ ਜਿਹੜਾ ਸੀ, ਉਹ ਬੰਪਰ ਲੋਟਰੀ ਦਾ ਪ੍ਰਾਈਜ਼ ਜਿਹੜਾ ਹੈ ਉਹ ਨਿਕਲਿਆ ਹੈ ਤੇ ਸਾਡਾ ਜਿਹੜਾ ਫਰਸਟ ਪ੍ਰਾਈਜ਼ ਹੈ ਉਹ 2.5 ਕਰੋੜ ਦਾ ਹੈਗਾ ਤੇ 2.5 ਕਰੋੜ ਦਾ ਜਿਹੜਾ ਪ੍ਰਾਈਜ਼ ਹੈ, ਉਹਦਾ ਨੰਬਰ ਜਿਹੜਾ ਹੈ ਮੈਂ ਅਨਾਉਂਸ ਕਰ ਦਿੰਦੀ ਹਾਂ, ਉਹ ਹੈ 470997। ਤੇ ਬਾਕੀ ਜਿਹੜੇ ਸਾਡੇ ਪ੍ਰਾਈਜ਼ਸ ਨੇ ਉਹ ਨਿਕਲੇ ਨੇ 10 ਲੱਖ ਦੇ, 5 ਲੱਖ ਦੇ ਤੇ ਸੋ ਔਨ।
ਤੇ ਮੈਡਮ, ਇਸ ਤੋਂ ਬਾਅਦ ਕਿਹੜਾ ਬੰਪਰ ਆ ਰਿਹਾ?
ਇਹ ਤੋਂ ਬਾਅਦ ਆਪਣਾ ਆਊਗਾ ਰਾਖੀ ਬੰਪਰ ਲੋਟਰੀ ਜਿਹੜੀ ਹੈ ਉਹ ਨਿਕਲਣ ਵਾਲੀ ਹੈ ਤੇ ਉਹ ਸਾਡਾ ਨੈਕਸਟ ਵਾਲਾ।
ਇਹ ਕਿਹੜਾ ਬੰਪਰ ਹੈ ਮੈਡਮ ਜਿਹੜਾ ਨਿਕਲਿਆ?
ਇਹ ਅੱਜ ਹੈ ਸਪੈਸ਼ਲ ਸਮਰ ਬੰਪਰ ਲੋਟਰੀ ਹੈ।
ਇਹ ਲੱਗ ਰਿਹਾ ਕਿ ਪਾਰਦਰਸ਼ੀ ਦੇ ਨਾਲ ਇਹ ਸਾਰਾ ਜਿਹੜਾ ਹੈਗਾ ਡਰਾ ਕੱਢਿਆ ਜਾਂਦਾ ਹੈ ਔਰ ਕੈਮਰੇ ਦੀ ਨਿਗਾਹ ਦੇ ਵਿੱਚ ਹੁੰਦਾ ਸਾਰਾ ਕੁਛ।
ਇਹ ਪੂਰਾ ਅਸੀਂ ਇੰਸ਼ੋਰ ਕਰਦੇ ਹਾਂ ਵੀ ਅਸੀਂ ਉੱਥੇ ਬਹਿ ਕੇ ਪੂਰਾ ਇਹ ਇੰਡੀਪੈਂਡੈਂਟ ਪ੍ਰੋਸੈਸ ਹੁੰਦਾ ਹੈ ਤੇ ਕੋਈ ਵੀ ਇਹਦੇ ਵਿੱਚ ਦੇਖਿਆ ਜਾਂਦਾ ਹੈ ਵੀ ਕੋਈ ਵੀ, ਇਹ ਸਾਰਾ ਮੈਕਨਾਈਜ਼ਡ ਪ੍ਰੋਸੈਸ ਹੈ, ਕੋਈ ਵੀ ਹਿਊਮਨ ਜਿਹੜਾ ਹੈ ਉਹ ਇੰਟਰਫੇਸ ਨਾ ਰਵੇ ਤੇ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਇਹ ਪੂਰਾ ਫੇਅਰ ਤੇ ਪ੍ਰੋਸੈਸ ਰਹਿੰਦਾ ਹੈ ਪੂਰਾ।
ਕਿੰਨੇ ਕਰੋੜ ਦੇ ਇੱਥੇ ਜੀ ਇਨਾਮ ਕੱਢੇ ਗਏ?
ਟੋਟਲ?
ਅੱਜ ਅਸੀਂ ਦੇ ਟੋਟਲ ਜਿਹੜੇ ਨੇ 6 ਕਰੋੜ ਤੋਂ ਵੱਧ ਵੱਧ ਅਸੀਂ ਕੱਢੇ ਨੇ। ਪੂਰੇ ਜੇ ਅਮਾਉਂਟ ਹੈ 6 ਕਰੋੜ 63 ਲੱਖ ਤੋਂ ਉੱਤੇ ਸਾਡੀ ਅਮਾਉਂਟ ਹੈ ਅੱਜ ਟੋਟਲ।
ਠੀਕ ਹੈ।
ਠੀਕ। ਮੈਂ ਕ੍ਰਿਤਿਕਾ ਗੋਇਲ ਹਾਂ, ਮੈਂ ਇੱਥੇ ਆਈਏਐਸ 2023 ਬੈਚ ਦੀ ਐਜ਼ ਅਸਿਸਟੈਂਟ ਕਮਿਸ਼ਨਰ ਪੋਸਟਡ ਹਾਂ।
ਜੀ ਮੈਮ, ਜਿਹੜਾ
ਇਹ ਤੇ ਆਪਣਾ ਜਿਹੜਾ ਹੈ ਹੁਣ ਇਹ ਸਪੈਸ਼ਲ ਸਮਰ ਬੰਪਰ ਸੀ ਤੇ ਇਹ ਪਹਿਲਾ ਪ੍ਰਾਈਜ਼ ਆਪਣਾ 2.5 ਕਰੋੜ ਦਾ ਸਾਡਾ ਪ੍ਰਾਈਜ਼ ਸੀ। ਉਹ ਤੋਂ ਬਾਅਦ ਜਿਹੜੀ ਕੈਟਾਗਰੀਜ਼ ਨੇ ਫਿਰ 10 ਲੱਖ, 5 ਲੱਖ ਦੇ ਨੇ ਤੇ ਇਹ ਤੋਂ ਬਾਅਦ ਆਪਣਾ ਜਿਹੜਾ ਨੈਕਸਟ ਆ ਰਿਹਾ ਉਹ ਆ ਰਿਹਾ ਹੈ ਰਾਖੀ ਬੰਪਰ, ਸਾਡੀ ਲੋਟਰੀ ਆ ਰਹੀ ਹੈ ਤੇ ਜਿਹੜੇ ਵੀ ਵਿਨਰਸ ਨੇ ਉਹਨਾਂ ਨੂੰ ਵਧਾਈਆਂ ਜਿਹੜੇ ਵੀ ਇਹ ਜਿੱਤ ਰਹੇ ਨੇ ਅੱਜ ਇਸ ਲੋਟਰੀ ਵਿੱਚ।
ਕਿਹੜੇ ਕਿਹੜੇ?
ਜਿਨ੍ਹਾਂ ਦੇ ਅੱਜ ਵਿਨਰ ਨੇ, ਫਰਸਟ ਪ੍ਰਾਈਜ਼ ਵਿਨਰ ਜਿਹੜਾ 2.5 ਕਰੋੜ ਸੀ, ਉਹਨਾਂ ਦਾ ਨੰਬਰ ਹੈਗਾ ਗਾ 470997 ਤੇ ਇਹ ਨੰਬਰ ਹੈ ਤੇ ਇਹਨਾਂ ਨੂੰ ਵਧਾਈਆਂ ਜਿਹੜੇ ਜਿੱਤੇ ਨੇ। ਅਪਰੋਕਸੀਮੇਟਲੀ 6 ਕਰੋੜ 63 ਲੱਖ ਦੇ ਅਪਰੋਕਸੀਮੇਟਲੀ ਇਹ ਅੱਜ ਵੰਡੇ ਗਏ ਨੇ ਤੇ ਆਪਣੇ 11,000 ਤੋਂ ਜ਼ਿਆਦਾ ਆਪਣੇ ਪ੍ਰਾਈਜ਼ਸ ਸੀਗੇ ਅੱਜ। ਤੇ ਉਹ ਇਹ ਆਪਾਂ ਇਹ ਬਾਅਦ ਚੋਂ ਇਹ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਬਾਕੀ ਆਪਾਂ ਏਜੰਸੀ ਤੋਂ ਲੈ ਲੈਂਦੇ ਹਾਂ ਵੀ ਕਿਤਨੇ ਕਿੰਨੀ ਹੈ, ਆਪਾਂ ਡਿਪਾਰਟਮੈਂਟ ਤੋਂ ਲੈ ਕੇ ਫਿਰ।